ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਕਿਸੇ ਟਾਈਮ ਧੰਨ ਮਾਤਾ ਗੁਜਰ ਕੌਰ ਜੀ ਨੇ ਆਪਣੇ ਛੋਟੇ ਪੋਤੇ ਬਾਬਾ ਫਤਿਹ ਸਿੰਘ ਜੀ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਵਾਅਦਾ ਕੀਤਾ ਸੀ, ਪਰ ਉਹ ਵਾਅਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਪੂਰਾ ਹੋਇਆ। ਉਹ ਵਾਅਦਾ ਕਿਵੇਂ ਪੂਰਾ ਹੋਇਆ, ਆਓ ਇਸ ਵੀਡੀਓ ਦੇ ਵਿੱਚ ਆਪਾਂ ਜਾਣਦੇ ਹਾਂ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿੱਥੇ ਮਾਸੂਮ ਬੱਚਿਆਂ ਨੇ ਐਸਾ ਇਤਿਹਾਸ ਰਚਿਆ ਜਿਸ ਦੀ ਮਿਸਾਲ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਨਹੀਂ ਮਿਲਦੀ। ਇਹ ਉਹ ਧਰਤੀ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਨੇ ਅਨੰਦਪੁਰ ਸਾਹਿਬ ਵਿੱਚ ਕੀਤਾ ਆਪਣਾ ਕਰਾਰ ਸਰਹੰਦ ਦੀ ਧਰਤੀ ਤੇ ਪੂਰਾ ਕਰਕੇ ਦਿਖਾਇਆ। ਬਾਬਾ ਫਤਿਹ ਸਿੰਘ ਜੀ ਕੇਵਲ ਨੌਂ ਸਾਲ ਦੀ ਉਮਰ ਦੇ ਵਿੱਚ ਸਨ ਜਦੋਂ ਮਾਂ ਦੇ ਪਿਆਰ ਤੋਂ ਵਾਂਝੇ ਹੋ ਗਏ ਸਨ। ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਗਏ ਸਨ। ਮਾਤਾ ਗੁਜਰ ਕੌਰ ਜੀ ਇਸ ਨਿੱਕੜੇ ਜਿਹੇ ਬਾਲ ਦੇ ਮਾਂ ਵੀ ਬਣੇ ਤੇ ਇੱਕ ਦੋਸਤ ਬਣ ਕੇ ਵੀ ਇਸ ਬਾਲ ਦੀ ਪਾਲਣਾ ਕੀਤੀ। ਇੱਕ ਦਿਨ ਬਾਬਾ ਫਤਿਹ ਸਿੰਘ ਜੀ ਅਕਸਰ ਪੁੱਛਦੇ ਹਨ ਕਿ ਮੇਰੇ ਮਾਤਾ ਜੀ ਕਿੱਥੇ ਹਨ, ਮੈਂ ਆਪਣੀ ਮਾਂ ਦੇ ਕੋਲ ਜਾਣਾ ਹੈ। ਤਾਂ ਚੋਪਾ ਸਿੰਘ ਜੀ ਨੇ ਛੋਟੇ ਜਿਹੇ ਬਾਲ ਨੂੰ ਪਰਚਾਉਣ ਦੇ ਲਈ ਆਪ ਘੋੜਾ ਬਣ ਗਏ। ਬਾਲ ਦਾ ਮਨ ਪਰਚਾਉਣ ਦੀ ਕੋਸ਼ਿਸ਼ ਕੀਤੀ, ਪਰ ਨਿੱਕਾ ਜਿਹਾ ਸਾਹਿਬਜ਼ਾਦਾ ਸਿਰਫ ਇੱਕ ਮਾਂ ਨੂੰ ਮਿਲਣ ਦੀ ਜਿੱਦ ਕਰ ਰਿਹਾ ਸੀ। ਦਾਦੀ ਮਾਂ ਨੇ ਵੱਡਾ ਜਿਹਾ ਜਿਗਰਾ ਕਰਕੇ ਕਿਹਾ, ਪੁੱਤਰ, ਤੇਰੀ ਮਾਤਾ ਜੀਤੋ ਜੀ ਸੱਚਖੰਡ ਚਲੇ ਗਏ ਹਨ। ਇਹ ਸੁਣ ਕੇ ਬਾਬਾ ਫਤਿਹ ਸਿੰਘ ਜੀ ਕਹਿਣ ਲੱਗੇ ਕਿ ਮੈਂ ਵੀ ਆਪਣੀ ਮਾਂ ਦੇ ਪਾਸ ਸੱਚਖੰਡ ਜਾਣਾ ਹੈ। ਤਾਂ ਮਾਤਾ ਗੁਜਰ ਕੌਰ ਜੀ ਉਸ ਨਿੱਕੜੇ ਜਿਹੇ ਬਾਲ ਦੀ ਗੱਲ ਸੁਣ ਕੇ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਲਾਲ, ਜਿਸ ਦਿਨ ਤੂੰ ਸੱਚਖੰਡ ਜਾਵੇਂਗਾ ਉਸ ਦਿਨ ਤੇਰੀ ਦਾਦੀ ਮਾਂ ਵੀ ਤੇਰੇ ਨਾਲ ਹੀ ਜਾਵੇਗੀ। ਸਰਹੰਦ ਦੀ ਠੰਡੀ ਥਾਂ, ਠੰਡੀ ਬੁਰਜ, ਜਿੱਥੇ ਤਸ਼ੱਦਦ ਸੀ, ਡਰਾਉਣੀਆਂ ਧਮਕੀਆਂ ਸਨ, ਪਰ ਨਿੱਕੇ ਸਾਹਿਬਜ਼ਾਦਿਆਂ ਦਾ ਸਿਦਕ ਅਟੱਲ ਰਿਹਾ। ਧਰਮ ਬਦਲਣ ਦਾ ਦਬਾਅ ਪਾਇਆ ਜਾ ਰਿਹਾ ਸੀ, ਲਾਲਚ, ਡਰ, ਪਰ ਦੋ ਨਿੱਕੇ ਜਿਹੇ ਬੱਚਿਆਂ ਨੇ ਸੱਚ ਦਾ ਸਾਥ ਨਾ ਛੱਡਿਆ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਤਾਂ ਉਸ ਵੇਲੇ ਇਹ ਖਬਰ ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਦੱਸ ਦਿੱਤੀ ਜਾਂਦੀ ਹੈ ਤੇ ਮਾਤਾ ਗੁਜਰ ਕੌਰ ਜੀ ਨੇ ਵੀ ਆਪਣੇ ਪੋਤਰਿਆਂ ਦੇ ਨਾਲ ਸੱਚਖੰਡ ਵਾਸ ਕਰ ਲਿਆ। ਮਾਤਾ ਗੁਜਰ ਕੌਰ ਜੀ ਇਹ ਖਬਰ ਸੁਣ ਕੇ ਕਹਿਣ ਲੱਗੇ, ਪੁੱਤਾਂ ਪਿੱਛੋਂ ਜਿਉਂਦੀਆਂ ਕਦ ਸੁੰਨੀਆਂ ਮਾਵਾਂ। ਸਰਹੰਦ ਦਾ ਸ਼ਹੀਦੀ ਸਾਕਾ ਵਾਪਰਨ ਤੇ ਸੰਸਾਰ ਤੇ ਹਾਹਾਕਾਰ ਮੱਚ ਗਈ। ਇਹ ਸਿਰਫ ਇੱਕ ਸ਼ਹੀਦੀ ਨਹੀਂ ਸੀ, ਇਹ ਸਿੱਖੀ ਦੀ ਨੀਂਹ ਨੂੰ ਲਹੂ ਨਾਲ ਸਿੰਜਣ ਦੀ ਕੁਰਬਾਨੀ ਸੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਖਬਰ ਸੁਣ ਕੇ ਫਖਰ ਦੇ ਨਾਲ ਕਿਹਾ ਸੀ, ਇਨ ਪੁੱਤਰਨ ਕੇ ਸੀਸ ਮੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਲਾ ਜੀਵਤ ਕਈ ਹਜ਼ਾਰ। ਇਹ ਸ਼ਹੀਦੀ ਸਾਨੂੰ ਦੱਸਦੀ ਹੈ ਕਿ ਸਿਦਕ, ਸਬਰ, ਸੱਚ ਅਤੇ ਧਰਮ ਲਈ ਧਰਮ ਲਈ ਡਟ ਜਾਣਾ ਚਾਹੀਦਾ ਹੈ। ਅੱਜ ਇਹ ਸ਼ਹੀਦੀ ਸਪਤਾਹ ਚੱਲ ਰਿਹਾ ਹੈ। ਸਾਡਾ ਫਰਜ਼ ਹੈ ਕਿ ਅਸੀਂ ਆਪਣੀ ਰਹਿਣੀ, ਆਪਣੀ ਸੋਚ, ਆਪਣਾ ਵਰਤਾਓ ਇਸ ਕੁਰਬਾਨੀ ਦੇ ਯੋਗ ਬਣਾਈਏ। ਇਹ ਸਿਰਫ ਇਤਿਹਾਸ ਨਹੀਂ, ਇਹ ਸਾਡੀ ਰੂਹ ਦੀ ਆਵਾਜ਼ ਹੈ। ਇਹ ਕੋਈ ਆਮ ਬੱਚੇ ਨਹੀਂ ਸਨ, ਇਹ ਉਹ ਦੀਵੇ ਸਨ ਜਿਨ੍ਹਾਂ ਨੇ ਆਪਣੀ ਨਿੱਕੀ ਉਮਰ 'ਚ ਸਿੱਖੀ ਦਾ ਰਾਹ ਰੋਸ਼ਨ ਕਰ ਦਿੱਤਾ। ਜਿਸ ਵੇਲੇ ਸੰਸਾਰ ਬੱਚਿਆਂ ਨੂੰ ਖਿਡੌਣੇ ਲਿਆ ਕੇ ਦਿੰਦਾ ਹੈ, ਉਸ ਵੇਲੇ ਸਰਹਿੰਦ ਨੇ ਦੋ ਨਿੱਕੇ ਹਿਰਦਿਆਂ ਤੋਂ ਧਰਮ ਦੀ ਕਸੌਟੀ ਲੈ ਲਈ। ਠੰਡਾ ਬੁਰਜ ਇੱਕ ਥਾਂ ਨਹੀਂ ਸੀ, ਉਹ ਸਿਦਕ ਦੀ ਅੱਗ 'ਚ ਤਪੇ ਹੋਏ ਹੌਸਲਿਆਂ ਦੀ ਪਰਖ ਸੀ। ਦੋ ਨਿੱਕੀਆਂ ਅੱਖਾਂ ਡਰ ਨਾਲ ਨਹੀਂ, ਸੱਚ ਨਾਲ ਭਰੀਆਂ ਹੋਈਆਂ ਸਨ। ਜਿੱਥੇ ਬਾਲ ਉਮਰ 'ਚ ਮਾਂ ਦੀ ਗੋਦ ਚਾਹੀਦੀ ਹੈ, ਉੱਥੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦੀ ਚਾਦਰ ਓੜ੍ਹ ਲਈ। ਇਹ ਸ਼ਹੀਦੀ ਹੰਝੂਆਂ ਲਈ ਨਹੀਂ, ਇਹ ਤਾਂ ਸਾਨੂੰ ਸਿਰ ਉੱਚਾ ਕਰਕੇ ਜਿਉਣਾ ਸਿਖਾਉਂਦੀ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਸਾਨੂੰ ਹਰ ਰੋਜ਼ ਪੁੱਛਦੀ ਹੈ ਕਿ ਅੱਜ ਵੀ ਅਸੀਂ ਉਸ ਸਿਦਕ ਤੇ ਖੜ੍ਹੇ ਹਾਂ। ਇਹ ਕਹਾਣੀ ਸਿਰਫ ਸੁਣਨ ਲਈ ਨਹੀਂ, ਇਹ ਕਹਾਣੀ ਜੀਣ ਲਈ ਹੈ। ਨਿੱਕੀ ਉਮਰ ਵੱਡੀ ਕੁਰਬਾਨੀ, ਇਹੀ ਹੈ ਸਿੱਖੀ ਦੀ ਅਸਲੀ ਪਹਿਚਾਣ। ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਕਥਨੀ ਕਰਨੀ ਤੇ ਕਿਰਦਾਰ ਦੇ ਸੂਰਮੇ ਸ਼ਹੀਦ ਸਨ। ਇਸ ਸ਼ਹੀਦੀ ਸਪਤਾਹ ਦੇ ਸਮੇਂ ਸਾਡਾ ਕਾਰ ਵਿਹਾਰ, ਰਹਿਣ ਸਹਿਣ, ਬੋਲ ਚਾਲ ਤੇ ਖਾਣ ਪੀਣ ਵਿੱਚ ਅੰਤਰ ਦਿਖਾਈ ਦੇਣਾ ਚਾਹੀਦਾ ਹੈ। ਪਰ ਸਿੱਖ ਸੋਚ ਸ਼ਕਤੀ ਨੂੰ ਤਾਂ ਦੀਮਕ ਲੱਗਦੀ ਜਾ ਰਹੀ ਹੈ। ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਿਉਂਕ ਲੱਗੀ ਲੱਕੜ ਤਾਂ ਬਾਲਣ ਯੋਗ ਵੀ ਨਹੀਂ ਹੁੰਦੀ। ਨਿੱਜੀ ਰੂਪ ਵਿੱਚ ਅਸੀਂ ਭਾਵੇਂ ਸਾਰੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੂੰ ਸ਼ਰਧਾ ਸਤਿਕਾਰ ਭੇਂਟ ਕਰਨ ਲਈ ਨਹੀਂ ਪਹੁੰਚ ਸਕਦੇ, ਪਰ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਅਹਿਸਾਸ ਜ਼ਰੂਰ ਹੋਣਾ ਚਾਹੀਦਾ ਹੈ। ਅਹਿਸਾਸ ਇਹ ਹੋਵੇ ਕਿ ਇਹ ਸਾਡਾ ਕੌਮੀ ਸ਼ਹੀਦੀ ਸਪਤਾਹ ਹੈ। ਇਸ ਦੌਰਾਨ ਅਸਾਂ ਨੇ ਖੁਸ਼ੀ ਦੇ ਪ੍ਰੋਗਰਾਮ ਨਹੀਂ ਰੱਖਣੇ। ਇਸ ਕੌਮੀ ਸਭਾ ਦੇ ਦਿਨਾਂ ਵਿੱਚ ਗੰਭੀਰਤਾ ਹੋਵੇ ਤੇ ਗਮ ਦਾ ਅਹਿਸਾਸ ਹੋਵੇ। ਸ਼ਹੀਦੀ ਸਾਕੇ ਦੀ ਦਾਸਤਾਂ ਤਿਆਗ, ਕੁਰਬਾਨੀ, ਧਾਰਮਿਕ, ਸਮਾਜਿਕ ਸੁੰਦਰਤਾ, ਵਿਸ਼ਵਾਸ, ਸੱਚ, ਸਬਰ, ਸਿਦਕ ਤੇ ਸ਼ਹਾਦਤ ਦੀ ਅਨੋਖੀ ਦਾਸਤਾਂ ਹੈ। ਸੰਗਤ ਜੀ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਸਾਡਾ ਨੌਜਵਾਨ ਵਰਗ ਸਿੱਖ ਇਤਿਹਾਸ ਨਾਲ ਜੁੜਿਆ ਰਹੇ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹਰ ਘਰ ਤੱਕ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਆਵਾਜ਼ ਪਹੁੰਚੇ। ਜੇ ਇਹ ਸ਼ਹੀਦੀ ਦਾਸਤਾਂ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਸਾਹਿਬਜ਼ਾਦਿਆਂ ਨੂੰ ਆਪਣੀ ਸ਼ਰਧਾਂਜਲੀ ਭੇਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।